ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਮੂੰਗੀ ਦੀ ਦਾਲ ਦੇ ਪਰੌਂਠੇ। ਬਹੁਤ ਜ਼ਿਆਦਾ ਕੁਰਕੁਰੇ ਤੇ ਕ੍ਰਿਸਪੀ ਇਹ ਪਰੌਂਠੇ ਆ ਜਿਹੜੇ ਬਣ ਕੇ ਤਿਆਰ ਹੁੰਦੇ ਆ, ਤੇ ਨਾਲ ਆਪਾਂ ਖਾਵਾਂਗੇ ਇਹਨੂੰ ਦਹੀਂ ਦੇ ਨਾਲ। ਮਿੱਟੀ ਦੇ ਬਰਤਨ ਦੇ ਵਿੱਚ ਜੰਮਿਆ ਹੋਇਆ ਠੰਡਾ ਠੰਡਾ ਦਹੀਂ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਪਰੌਂਠੇ ਦਹੀਂ ਦੇ ਨਾਲ। ਤੁਸੀਂ ਚਾਹੋ ਇਹਨੂੰ ਕਿਸੇ ਮੱਖਣੀ ਵਗੈਰਾ ਦੇ ਨਾਲ, ਘਿਓ ਵਗੈਰਾ ਨਾਲ ਵੀ ਖਾ ਸਕਦੇ ਹੋ। ਮਾਲਵੇ ਦੇ ਵਿੱਚ ਮੱਖਣ ਨੂੰ ਮੱਖਣੀ ਬੋਲਿਆ ਜਾਂਦਾ। ਬਹੁਤ ਸੌਖੇ ਤਰੀਕੇ ਨਾਲ ਬਣਦੇ ਨੇ ਤੇ ਬਾਕੀ ਆਲੂ, ਮੂਲੀਆਂ ਸਭ ਪਰੌਂਠਿਆਂ ਨੂੰ ਇਹ ਪਿੱਛੇ ਛੱਡ ਦਿੰਦੇ ਨੇ। ਬਹੁਤ ਜ਼ਿਆਦਾ ਕੁਰਕੁਰੇ ਬਣਦੇ ਨੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੁੰਨਾਂਗੇ ਆਟਾ। ਇਹ ਮੈਂ ਲਿਆ ਕਣਕ ਦਾ ਆਟਾ, ਤੁਸੀਂ ਕੋਈ ਵੀ ਆਟਾ ਵਗੈਰਾ ਇਹਦੇ 'ਚ ਪਾ ਸਕਦੇ ਹੋ, ਮੈਦਾ ਵੀ ਪਾ ਸਕਦੇ ਹੋ, ਪਰ ਕਣਕ ਦਾ ਆਟਾ ਜ਼ਿਆਦਾ ਹੈਲਦੀ ਹੁੰਦਾ, ਬਹੁਤ ਜ਼ਿਆਦਾ ਸਵਾਦ ਬਣਦੇ ਨੇ ਕਣਕ ਦੇ ਆਟੇ ਦੇ ਵਿੱਚ। ਚਾਹੋ ਤਾਂ ਤੁਸੀਂ ਥੋੜ੍ਹਾ ਜਿਹਾ ਵੇਸਣ ਵੀ ਪਾ ਸਕਦੇ ਹੋ ਵਿੱਚ, ਪਰ ਮੈਂ ਇਕੱਲੇ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕਰੂੰਗੀ। ਇੱਕ ਚਮਚਾ ਲਿਆ ਇਹ ਅਜਮੈਣ ਦਾ, ਇਹਨੂੰ ਰਗੜ ਕੇ ਪਾਵਾਂਗੇ ਹੱਥਾਂ ਤੇ, ਤੇ ਬਿਲਕੁਲ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਲੂਣ, ਕਿਉਂਕਿ ਦਾਲ ਦੇ ਵਿੱਚ ਵੀ ਲੂਣ ਆ, ਸਿਰਫ ਆਪਾਂ ਆਟੇ ਜਿੰਨਾ ਲੂਣ ਪਾਉਣਾ। ਤੇ ਨਾਲ ਹੀ ਆਪਾਂ ਹਰਾ ਧਨੀਆ ਇਹ ਸੁੱਕਾ ਸੁਕਾ ਕੇ ਲਿਆ ਹੋਇਆ ਮੈਂ, ਇਹਨੂੰ ਪਾਵਾਂਗੇ। ਸਰਦੀ ਦੇ ਵਿੱਚ ਆਪਾਂ ਸੁਕਾ ਕੇ ਰੱਖ ਲਿਆ ਸੀ। ਬਹੁਤ ਜ਼ਿਆਦਾ ਵਧੀਆ ਰੰਗ ਆ ਆਪਣੇ ਧਨੀਏ ਦਾ, ਬਿਲਕੁਲ ਵੀ ਇਹ ਪੀਲਾ ਜਿਹਾ ਨਹੀਂ ਹੋਇਆ ਤੇ ਨਾ ਹੀ ਇਹ ਕਾਲਾ ਹੋਇਆ। ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸੁਕਾ ਕੇ ਇਹਨੂੰ ਸਟੋਰ ਕਰ ਸਕਦੇ ਹੋ। ਜਦੋਂ ਗਰਮੀ 'ਚ ਹਰਾ ਧਨੀਆ ਨਹੀਂ ਹੁੰਦਾ, ਫਿਰ ਆਪਾਂ ਇਹਨੂੰ ਵਰਤ ਸਕਦੇ ਹਾਂ। ਲਓ ਜੀ, ਨਾਲ ਆਪਾਂ ਪਾਵਾਂਗੇ ਮੂੰਗੀ ਦੀ ਦਾਲ ਦੀਆਂ ਤਿੰਨ ਕੜਛੀਆਂ ਪਾਈਆਂ ਨੇ ਮੈਂ। ਸਾਰਾ ਆਟਾ ਆਪਾਂ ਦਾਲ ਤੋਂ ਹੀ ਗੁੰਨ ਕੇ ਤਿਆਰ ਕਰਾਂਗੇ, ਪਾਣੀ ਨਹੀਂ ਪਾਉਂਦੇ। ਤੇ ਨਾਲ ਆਪਾਂ ਪਾਵਾਂਗੇ ਦੋ ਚਮਚੇ ਦੇਸੀ ਘਿਓ ਦੇ। ਦੇਸੀ ਘਿਓ ਨਾਲ ਜਿਹੜੇ ਪਰੌਂਠੇ ਆ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ, ਕੁਰਕੁਰੇ ਬਣਦੇ ਨੇ। ਤੇ ਇੱਕ ਲਿਆ ਮੀਡੀਅਮ ਸਾਈਜ਼ ਦਾ ਮੈਂ ਪਿਆਜ਼, ਬਿਲਕੁਲ ਬਰੀਕ ਕੱਟ ਕੇ ਪਾਇਆ। ਤੁਸੀਂ ਚਾਹੋ ਇੱਥੇ ਕੋਈ ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹੋ, ਅਦਰਕ ਵਗੈਰਾ ਵੀ ਪਾ ਸਕਦੇ ਹੋ, ਪਰ ਆਪਾਂ ਦਾਲ ਦੇ ਵਿੱਚ ਸਾਰਾ ਕੁਝ ਪਾਇਆ ਹੋਇਆ, ਸੋ ਮੈਂ ਨਹੀਂ ਪਾਇਆ। ਇਹ ਤੜਕੇ ਦੇ ਵਿੱਚ ਆਪਾਂ ਸਾਬਤੀ ਲਾਲ ਮਿਰਚ ਪਾਈ ਹੋਈ ਸੀ, ਇਹਨੂੰ ਆਪਾਂ ਬਾਹਰ ਕੱਢ ਦਿੰਨੇ ਆ ਤੇ ਆਟਾ ਆਪਾਂ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਪਹਿਲਾਂ ਸਾਰਾ ਆਪਾਂ ਜਿਹੜਾ ਲੂਣ ਵਗੈਰਾ ਵਿੱਚ ਪਾਇਆ ਸੀ, ਆਟੇ ਦੇ ਘਿਓ ਪਾਇਆ ਸੀ, ਸਾਰੇ ਆਟੇ ਦੇ ਵਿੱਚ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਆਟਾ ਗੁੰਨਾਂਗੇ। ਜੇ ਤੁਹਾਨੂੰ ਲੋੜ ਆ ਤਾਂ ਤੁਸੀਂ ਥੋੜ੍ਹਾ ਬਹੁਤਾ ਪਾਣੀ ਦਾ ਹੱਥ ਲਾ ਸਕਦੇ ਹੋ, ਪਰ ਮੇਰੀ ਦਾਲ ਆ ਜਿਹੜੀ ਆਟੇ ਦੇ ਵਿੱਚ ਬਿਲਕੁਲ ਪੂਰੀ ਆਈ ਆ, ਨਾ ਵਧਿਆ ਦਾਲ ਢਿੱਲਾ ਹੋਇਆ ਆਟਾ ਤੇ ਨਾ ਹੀ ਸਖਤ ਹੋਇਆ। ਤੁਸੀਂ ਇੱਥੇ ਮੂੰਗੀ ਦੀ ਦਾਲ ਦੀ ਜਗ੍ਹਾ ਤੇ ਮੂੰਗੀ ਮਸਰੀ ਲੈ ਸਕਦੇ ਹੋ, ਦਲੇ ਹੋਏ ਛੋਲੇ ਲੈ ਸਕਦੇ ਹੋ, ਮਾਂਹ ਛੋਲੇ ਲੈ ਸਕਦੇ ਹੋ ਤੇ ਸਾਂਬਰ ਵਗੈਰਾ ਵੀ ਪਾ ਸਕਦੇ ਹੋ ਤੁਸੀਂ। ਕੋਈ ਵੀ ਜਿਵੇਂ ਆਲੂ ਛੋਲਿਆਂ ਦੀ ਦਾਲ ਆ, ਤੁਹਾਡੇ ਕੋਲੇ ਸਬਜ਼ੀ ਆ, ਚਿੱਟੇ ਛੋਲੇ, ਕਾਲੇ ਛੋਲੇ, ਤੁਸੀਂ ਉਹਨਾਂ ਨੂੰ ਵੀ ਮੈਸ਼ ਕਰਕੇ ਪਾ ਸਕਦੇ ਹੋ। ਈਵਨ ਤੁਸੀਂ ਕੱਦੂ ਦੀ ਸਬਜ਼ੀ ਵੀ ਪਾ ਸਕਦੇ ਹੋ ਇਹਦੇ ਵਿੱਚ ਸੁੱਕੀ, ਉਹਦੇ ਨਾਲ ਵੀ ਜਿਹੜੇ ਇਹ ਪਰੌਂਠੇ ਆ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਲਓ ਜੀ, ਆਟਾ ਆਪਾਂ ਗੁੰਨ ਲਿਆ ਤੇ ਘਿਓ ਦਾ ਹੱਥ ਲਾ ਕੇ ਇਹਨੂੰ ਆਪਾਂ ਪੰਜ ਕੁ ਮਿੰਟ ਦਾ ਰੈਸਟ ਦੇਤਾ। ਨਾ ਹੀ ਆਪਾਂ ਨੂੰ ਬਹੁਤਾ ਸਖਤ ਆਟਾ ਗੁੰਨਣ ਦੀ ਲੋੜ ਆ ਤੇ ਨਾ ਹੀ ਆਪਾਂ ਨੂੰ ਢਿੱਲਾ, ਮੀਡੀਅਮ ਜਿਹਾ ਆਟਾ ਆਪਾਂ ਗੁੰਨਣਾ। ਦੁਬਾਰਾ ਆਪਾਂ ਫੇਰ ਘਿਓ ਦਾ ਹੱਥ ਲਾ ਕੇ ਇਹਨੂੰ ਮਲ ਲਿਆ ਤੇ ਹੁਣ ਆਪਾਂ ਇਹਦੇ ਬਣਾਵਾਂਗੇ ਜੀ ਪਰੌਂਠੇ।
ਇੱਕ ਪੇੜਾ ਲਿਆ ਆਪਾਂ, ਜਿੱਡਾ ਕੁ ਆਪਾਂ ਰੋਟੀ ਬਣਾਉਂਦੇ ਆ ਉਹ ਤੋਂ ਥੋੜ੍ਹਾ ਜਿਹਾ ਮੈਂ ਵੱਡਾ ਪੇੜਾ ਲਿਆ, ਕਿਉਂਕਿ ਇਹ ਮੋਟੇ ਸਵਾਦ ਲੱਗਦੇ ਨੇ ਪਰੌਂਠੇ, ਬਹੁਤੇ ਇਹਨਾਂ ਨੂੰ ਪਤਲੇ ਨਹੀਂ ਵੇਲਿਆ ਜਾਂਦਾ। ਬਾਕੀ ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹਦੀ ਰੋਟੀ ਵੇਲ ਲਾਂਗੇ। ਤੁਸੀਂ ਚਾਹੋ ਇਦਾਂ ਹੀ ਇਹਨੂੰ ਗੋਲ ਪਰੌਂਠੇ ਵੀ ਬਣਾ ਸਕਦੇ ਹੋ। ਰੋਟੀ ਵੇਲ ਕੇ ਇਹਦੇ ਦੋਨੇ ਪਾਸੇ ਘਿਓ ਲਾ ਸਕਦੇ ਹਾਂ ਜਿਵੇਂ, ਪਰ ਆਪਾਂ ਪਰੌਂਠੇ ਬਣਾਉਂਦੇ ਆ ਉਹ ਜ਼ਿਆਦਾ ਸਵਾਦ ਬਣਦੇ ਨੇ ਅਤੇ ਕੁਰਕਰੇ ਜ਼ਿਆਦਾ ਬਣਦੇ ਨੇ, ਲੇਅਰ ਵਾਲਾ ਪਰੌਂਠਾ ਬਣਦਾ, ਜਿਹਨੂੰ ਆਪਾਂ ਲੱਛਾ ਪਰੌਂਠਾ ਵੀ ਕਹਿ ਸਕਦੇ ਹਾਂ। ਲਓ ਜੀ, ਵਿੱਚ ਘਿਓ ਲਾ ਤਾ, ਹੁਣ ਆਪਾਂ ਇੱਥੇ ਵੀ ਲਾਵਾਂਗੇ। ਜਿੰਨਾ ਵਧੀਆ ਆਪਾਂ ਘਿਓ ਲਾਵਾਂਗੇ ਉਨਾ ਜਿਹੜਾ ਪਰੌਂਠੇ ਦੀਆਂ ਪਰਤਾਂ ਨੇ ਵਧੀਆ ਖੁੱਲ੍ਹਦੀਆਂ ਨੇ ਅਤੇ ਉਹ ਕ੍ਰਿਸਪੀ ਬਣਦਾ। ਬਾਕੀ ਜਿੰਨਾ ਕੁ ਤੁਸੀਂ ਘਿਓ ਖਾਂਦੇ ਹੋ ਉਨਾ ਕੁ ਤੁਸੀਂ ਵਰਤ ਲਿਓ। ਦੇਸੀ ਘਿਓ ਲਿਆ ਮੈਂ, ਤੁਸੀਂ ਕੋਈ ਵੀ ਘਿਓ ਤੇਲ ਜਿਹੜਾ ਖਾਂਦੇ ਹੋ ਲਾ ਸਕਦੇ ਹੋ। ਅਤੇ ਪਰੌਂਠੇ ਨੂੰ ਆਪਾਂ ਵੇਲ ਲਾਂਗੇ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਵੀ ਇਹ ਥੋੜ੍ਹੇ ਵੱਡੇ ਵੱਡੇ ਵਧੀਆ ਲੱਗਦੇ ਨੇ। ਮੋਟਾ ਪਤਲਾ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ। ਅਤੇ ਮੀਡੀਅਮ ਜਿਹੀ ਅੱਗ 'ਤੇ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਜਿਹੜਾ ਤਵਾ ਤੁਹਾਡਾ ਬਹੁਤਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਜਿੰਨਾ ਤੁਸੀਂ ਇਹਨੂੰ ਮੀਡੀਅਮ ਅੱਗ 'ਤੇ ਬਣਾ ਕੇ ਤਿਆਰ ਕਰੋਗੇ ਉਨਾ ਇਹ ਜ਼ਿਆਦਾ ਵਧੀਆ ਕ੍ਰਿਸਪੀ ਬਣਦੇ ਨੇ, ਕੁਰਕਰੇ ਬਣਦੇ ਨੇ। ਪਹਿਲਾਂ ਆਪਾਂ ਤਵੇ ਦੇ ਉੱਤੇ ਲਾ ਲਿਆ ਜੀ ਥੋੜ੍ਹਾ ਜਿਹਾ ਦੇਸੀ ਘਿਓ, ਕਿਉਂਕਿ ਮੈਂ ਤਵੇ ਨੂੰ ਰਗੜ ਕੇ ਸਾਫ਼ ਕੀਤਾ ਸੀ, ਇਸ ਕਰਕੇ ਮੈਂ ਪਹਿਲਾਂ ਘਿਓ ਲਾ ਲਿਆ, ਨਹੀਂ ਕੋਈ ਲੋੜ ਨਹੀਂ ਹੁੰਦੀ। ਅਤੇ ਚਾਰ ਚੁਫੇਰੇ ਵੀ ਮੈਂ ਥੋੜ੍ਹਾ ਜਿਹਾ ਘਿਓ ਪਾ ਦੂੰਗੀ, ਕਿਉਂਕਿ ਮੈਨੂੰ ਡਰ ਸੀ ਵੀ ਥੱਲੇ ਨਾ ਚਿਪਕ ਜੇ। ਲਓ ਜੀ, ਦੋਨੇ ਪਾਸਿਆਂ ਨੂੰ ਸੇਕਣ ਤੋਂ ਬਾਅਦ ਚੰਗੀ ਤਰ੍ਹਾਂ ਫਿਰ ਉਸ ਤੋਂ ਬਾਅਦ ਆਪਾਂ ਘਿਓ ਲਾਵਾਂਗੇ। ਤੁਸੀਂ ਇੱਕ ਪਾਸੇ ਵੀ ਲਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਜਿੰਨੇ ਕਰਾੜਨੇ ਨੇ ਉਨੇ ਕਰਾੜ ਸਕਦੇ ਹੋ। ਬਹੁਤ ਜ਼ਿਆਦਾ ਸਵਾਦ ਇਹ ਪਰੌਂਠੇ ਆ ਜਿਹੜੇ ਬਣ ਕੇ ਤਿਆਰ ਹੁੰਦੇ ਨੇ। ਕਈ ਵਾਰੀ ਨਾ ਬੱਚੇ ਦਾਲ ਵਗੈਰਾ ਨਹੀਂ ਖਾਂਦੇ, ਸਭ ਤੋਂ ਸੌਖਾ ਤਰੀਕਾ ਇਹ ਬੱਚਿਆਂ ਨੂੰ ਦਾਲ ਖਵਾਉਣ ਦਾ। ਦਾਲ ਬਹੁਤ ਜ਼ਿਆਦਾ ਹਾਈ ਪ੍ਰੋਟੀਨ ਹੁੰਦੀ ਆ, ਜ਼ਰੂਰ ਖਾਣੀ ਚਾਹੀਦੀ ਆ। ਅਤੇ ਤੁਸੀਂ ਦਾਲ ਬਣਾ ਕੇ ਪਰੌਂਠਿਆਂ ਦੇ ਵਿੱਚ ਪਾ ਸਕਦੇ ਹੋ। ਕੋਈ ਇਹਨਾਂ ਨੂੰ ਵੇਲਣਾ ਔਖਾ ਨਹੀਂ ਹੈਗਾ, ਬਿਲਕੁਲ ਵੀ ਮੁਸ਼ਕਲ ਨਹੀਂ ਹੈਗਾ। ਕੋਈ ਆਪਾਂ ਕੱਟਣਾ ਛਿੱਲਣਾ ਨਹੀਂ ਹੈਗਾ। ਬਣੀ ਹੋਈ ਦਾਲ ਨੂੰ ਪਰੌਂਠਿਆਂ ਦੇ ਵਿੱਚ ਆਪਾਂ ਆਟੇ ਦੇ ਵਿੱਚ ਗੁੰਨ ਕੇ ਪਰੌਂਠੇ ਬਣਾ ਲੈਣੇ ਨੇ। ਲਓ ਜੀ, ਇਹ ਆਪਾਂ ਬਣਾਵਾਂਗੇ ਟ੍ਰਾਇੰਗਲ ਸ਼ੇਪ, ਤਿੰਨ ਖੂੰਜਾ। ਤੁਸੀਂ ਜਿਵੇਂ ਤੁਹਾਨੂੰ ਪਸੰਦ ਨੇ ਉਵੇਂ ਬਣਾ ਸਕਦੇ ਹੋ। ਦੇਖ ਸਕਦੇ ਹੋ ਕਿੰਨਾ ਵਧੀਆ ਕ੍ਰਿਸਪੀ ਕ੍ਰਿਸਪੀ ਜਿਹੜਾ ਪਰੌਂਠਾ ਆਪਣਾ ਬਣਿਆ ਕੁਰਕਰਾ।
ਜਿਹੜਾ ਆਪਾਂ ਵਿੱਚ ਘਿਓ ਪਾ ਕੇ ਗੁੰਨਿਆ ਆਟਾ, ਉਹਦੇ ਨਾਲ ਇਹ ਹੋਰ ਵੀ ਜ਼ਿਆਦਾ ਕੁਰਕੁਰੇ ਹੁੰਦੇ ਨੇ। ਲਓ ਜੀ, ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਪਕਾ ਲਾਂਗੇ। ਦੇਖ ਲਓ ਤੁਸੀਂ, ਇਹ ਵੀ ਕਿੰਨਾ ਵਧੀਆ ਕੁਰਕਰਾ ਬਣਿਆ। ਜਿੰਨਾ ਕੁ ਤੁਸੀਂ ਇਹਨੂੰ ਲੋ ਮੀਡੀਅਮ ਗੈਸ 'ਤੇ ਬਣਾਓਗੇ, ਉਨਾ ਇਹ ਜ਼ਿਆਦਾ ਵਧੀਆ ਕ੍ਰਿਸਪੀ ਬਣਦੇ ਨੇ। ਬਹੁਤੀ ਤੇਜ਼ ਅੱਗ 'ਤੇ ਇਹਨਾਂ ਨੂੰ ਨਾ ਬਣਾਇਓ। ਬਾਕੀ ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ। ਜੇ ਤੁਸੀਂ ਸੌਫਟ ਬਣਾਉਣੇ ਨੇ ਤਾਂ ਤੇਜ਼ ਅੱਗ 'ਤੇ ਬਣਾ ਲਿਓ। ਲਓ ਜੀ, ਪਰੌਂਠੇ ਆਪਣੇ ਬਣ ਕੇ ਤਿਆਰ ਨੇ ਤੇ ਹੁਣ ਆਪਾਂ ਇਹਨੂੰ ਪਾ ਕਰਾਂਗੇ ਸਰਵ, ਨਾਲ ਠੰਡੀ ਠੰਡੀ ਦਹੀਂ। ਹੁਣ ਥੋੜ੍ਹਾ ਜਿਹਾ ਜਿਹੜਾ ਦੁੱਧ ਆ ਘੱਟ ਹੁੰਦਾ, ਆਪਣੇ ਖੇਤ ਝੋਨਾ ਲਾਉਂਦੇ ਸੀ, ਇਸ ਕਰਕੇ ਆਪਾਂ ਰਿੜਕਿਆ ਨਹੀਂ ਤੇ ਨਾ ਹੀ ਮੱਖਣ ਬਣਾਇਆ ਸੀ। ਸੋ ਇਹਨੂੰ ਆਪਾਂ ਕੱਲੀ ਦਹੀਂ ਦੇ ਨਾਲ ਹੀ ਖਾਵਾਂਗੇ। ਉੱਤੇ ਆਪਾਂ ਪਾਵਾਂਗੇ ਜੀ ਦਹੀਂ ਵਾਲਾ ਮਸਾਲਾ। ਤੁਸੀਂ ਇਸ ਮਸਾਲੇ ਦੀ ਰੈਸਪੀ ਤੁਹਾਨੂੰ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਕਰ ਦਿਓ, ਇਹਦੀ ਵੀ ਆਪਾਂ ਰੈਸਪੀ ਤੁਹਾਨੂੰ ਦੇ ਦਾਂਗੇ। ਬਹੁਤ ਜ਼ਿਆਦਾ ਸਵਾਦ ਮਸਾਲਾ ਇਹ ਜਿਹੜਾ ਬਣ ਕੇ ਤਿਆਰ ਹੁੰਦਾ, ਬਹੁਤ ਵਧੀਆ, ਲੱਸੀ ਦੇ ਵਿੱਚ ਵੀ ਬਹੁਤ ਵਧੀਆ ਲੱਗਦਾ ਇਹ। ਤੇ ਨਾਲ ਆਪਾਂ ਲਿਆ ਜੀ ਪਿਆਜ਼, ਅੰਬ ਦਾ ਅਚਾਰ, ਨਾਲ ਆਪਾਂ ਪਰੌਂਠਾ ਰੱਖ ਲਿਆ। ਅੰਬ ਦੇ ਅਚਾਰ ਦੀ ਜਿਹੜੀ ਰੈਸਪੀ ਆਪਾਂ ਤੁਹਾਨੂੰ ਦੇ ਚੁੱਕੇ ਹਾਂ, ਵੀਡੀਓ ਅਪਲੋਡ ਕੀਤੀ ਹੋਈ ਆ, ਜਿਹਨੂੰ ਵੀ ਲੋੜ ਆ ਤੁਸੀਂ ਜਾ ਕੇ ਦੇਖ ਸਕਦੇ ਹੋ। ਬਿਲਕੁਲ ਵੀ ਅਚਾਰ ਖਰਾਬ ਨਹੀਂ ਹੁੰਦਾ, ਜਿੰਨਾ ਮਰਜ਼ੀ ਲੰਬਾ ਟਾਈਮ ਤੁਸੀਂ ਅਚਾਰ ਨੂੰ ਰੱਖ ਲਿਓ, ਜਦੋਂ ਤੱਕ ਅਚਾਰ ਖਤਮ ਨਹੀਂ ਹੁੰਦਾ ਉਦੋਂ ਤੱਕ ਅਚਾਰ ਖਰਾਬ ਨਹੀਂ ਹੁੰਦਾ। ਥੋੜ੍ਹਾ ਜਿਹਾ ਘਿਓ ਮੈਂ ਹੋਰ ਲਾ ਦੂੰਗੀ ਪਰੌਂਠੇ ਦੇ ਉੱਤੇ। ਲਓ ਜੀ, ਮਸਾਲਾ ਸਾਰਾ ਥੱਲੇ ਚਲਿਆ ਗਿਆ ਜਿਹੜਾ ਅਚਾਰ ਦਾ ਸੀ। ਤੁਸੀਂ ਵੀ ਜ਼ਰੂਰ ਬਣਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਰੈਸਪੀ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Thank you.